ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai vlog channel ਤੇ। ਪਹਿਲਾਂ ਆਪਾਂ ਕੀਤੀ ਉਹੀ ਕੰਮ, ਪੱਠੇ ਵੱਢ ਕੇ ਲੱਦੇ ਆ ਤੇ ਆਹ ਬਾਈ ਚੱਕੀ ਆਉਂਦਾ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਉਹਨਾਂ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆਪਣੀ ਚਰੀ। ਆਪਾਂ ਤੁਹਾਨੂੰ ਦੂਰੋਂ ਵਿਖਾਉਂਦੇ ਹੁੰਦੇ ਸੀ ਉਹ ਕਿਆਰਾ, ਤੇ ਅੱਜ ਵਿਖਾਉਂਦੇ ਆਪਾਂ ਨੇੜਿਓਂ ਕਿੰਨੀ ਕਿੰਨੀ ਵਧੀਆ ਉਹ ਕਮਾਲ ਹੋਈ ਪਈ ਆ। ਆਏ ਸਾਲ ਹੀ ਐਂ ਹੁੰਦੀ ਹੈ ਇੱਥੇ ਚਰੀ ਆਪਣੀ। ਤੇ ਜਿਹੜੇ ਕੋਈ ਆਉਂਦੇ ਜਾਂਦੇ ਆ ਰਾਹ ਤੇ ਪੁੱਛਦੇ ਆ ਬਈ ਵੀ ਬੀਜ ਕਿੱਥੋਂ ਲਿਆਂਦਾ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਉਹ ਚਰੀ। ਪਹਿਲਾਂ ਤਾਂ ਗੱਡੀ ਤੇ ਲੱਦੀ ਵੇਖੋ ਤੁਸੀਂ ਕਿੰਨੀ ਪਛਾਣ ਇਹ ਗੱਡੀ ਤੋਂ, ਤੇ ਆਹ ਟਰੈਕਟਰ ਦੇ ਵੱਲੋਂ ਮਰਗਾਟਾਂ ਤੱਕ ਆ ਗਈ। ਏਡੀ ਏਡੀ ਚਰੀ ਆ ਇਹ, ਦੂਰੋਂ ਆਪਾਂ ਹੁਣ ਵੇਖੋ। ਬਾਕੀ ਆਹ ਇੱਥੋਂ ਵਿਖਾ ਦਿੰਦੇ ਆਪਾਂ ਖੜੀ ਵੀ ਕਿੱਡੀ ਕੁ ਚਰੀ ਆ ਇਹ। ਆਹ ਦੇਖੋ ਬਈ ਸੁਖੇ ਖੜੀ ਕੋਲੇ ਜਾ ਕੇ, ਚਰੀ ਕੋਲ ਜਾ ਕੇ ਖੜੀ। ਇਹ ਕੋਈ ਯਾਰ ਆਪਾਂ ਸਪੈਸ਼ਲ ਕਿਰਸਾਨੀ ਨਹੀਂ ਕੀਤੀ ਬਈ ਇਹ ਤੇ ਵੀ ਜੇ ਆਪਾਂ ਕੋਈ ਸਪੈਸ਼ਲ ਬੀਜ ਲਿਆਂਦਾ ਹੋਵੇ ਜਾਂ ਕੋਈ ਇਹਦੇ 'ਚ ਹੋਰ ਕੁਛ ਪਾਇਆ ਹੋਵੇ ਸਮਾਨ ਵੀ ਵਧੇ ਇਹ। ਇੱਧਰ ਨੂੰ ਚੱਲ ਆ ਇਹਨੂੰ ਝੁੰਡ ਜੀ ਤੇ ਇੱਧਰ ਇੱਧਰ ਇੱਧਰ। ਆਹ ਦੇਖੋ ਬਈ ਯਾਰ, ਇਹ ਆਹ ਵੇਖੋ ਕਿੱਡੀ ਕਿੱਡੀ ਹੈ, ਛੇ ਫੁੱਟ ਕੱਦ ਆ ਬਾਈ ਦਾ। ਹੁਣ ਤੁਸੀਂ ਆਪ ਹੀ ਵੇਖ ਲਓ ਤਾਂ ਕਿੱਡੀ ਕਿੱਡੀ ਹੈ ਇਹ। ਆਏ ਸਾਲ ਹੀ ਹੁੰਦੀ ਹੈ, ਕੋਈ ਐਂ ਨਹੀਂ ਵੀ ਪਹਿਲੇ ਸਾਲ ਹੈ ਕੋਈ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸਪੈਸ਼ਲ ਕੋਈ ਬੀਜ ਨਹੀਂ ਗਾ ਆਪਣਾ ਵੀ ਆਪਾਂ ਸਪੈਸ਼ਲ ਬੀਜ ਲਿਆਉਂਦੇ ਹਾਂ ਕਿਤੋਂ ਦੂਰੋਂ ਜਾ ਕੇ। ਸਿਰਫ ਕਾਂਗੜ ਜਵਾਰ ਦਾ ਆਪਾਂ ਬੀਜ ਲਿਆਉਂਦੇ ਹਾਂ ਕਹਿ ਕੇ ਵੀ ਕਾਂਗੜ ਚਰੀ ਦਾ ਬਈ। ਚਲੀਏ ਉੱਧਰ ਗੱਟੇ ਉਰਲੇ ਪਾਸੇ ਕਰਦੇ ਬਈ, ਤੂੰ ਕੀਤਾ ਇਹ ਗਲਤ ਕੰਮ ਆ।
ਯੂਰੀਆ ਦਾ ਯਾਰ ਪੱਠਿਆਂ 'ਚ ਨਾ ਸਰਦੇ ਨੂੰ ਪਾਵੇ, ਮਾੜੀ ਮੋਟ ਪਾਉਣੀ ਤਾਂ ਨਹੀਂ ਅਸਲ ਤਾਂ ਡਾਈ ਮੋਣੀ।
ਅਸਲ ਚਾਚਾ ਪਤਾ ਕੀ ਗੱਲ ਆ, ਜੇ ਆਪਾਂ ਰੂੜੀ ਪਾਉਂਦੇ ਆ ਨਾ ਵਾਹਣ 'ਚ ਪੂਰੀ, ਤੇ ਫਿਰ ਤਾਂ ਯੂਰੀਆ ਦੀ ਬਹੁਤ ਘੱਟ ਲੋੜ ਪੈਂਦੀ ਆ।
ਹੂੰ। ਯਾਰ ਤੈਨੂੰ ਦੱਸੀ ਜਾਂਦਾ ਵੀ ਯੂਰੀਆ ਤਾਂ ਨਾ ਜਿੰਨਾ ਹੋ ਸਕੇ ਪੱਠਿਆਂ ਨੂੰ ਬਚਾਉਣਾ ਤੇਲੇ ਤੂਲੇ ਤੋਂ।
ਹੂੰ, ਇਹਦੇ ਨਾਲ ਪੈਂਦਾ।
ਡਾਈ ਮੋਣੀਆਂ ਪਾ ਦੇ, ਡਾਈ ਮੋਣੀਆਂ ਨਾਲ ਬਹੁਤ ਛੇਤੀ ਉੱਠਦੇ।
ਹਾਂ, ਤੇ ਇੱਕ ਨਾ ਅਸੀਂ ਅਸੀਂ ਘਾਹ 'ਚ ਇੱਕ ਪਿਛਲੇ ਸਾਲ ਯੂਰੀਆ ਪਾਈ ਨਹੀਂ ਸੀ,
ਹੂੰ।
ਸਾਡਾ ਗੁਰਪ੍ਰੀਤ ਪਾਉਂਦਾ ਹੁੰਦਾ ਸੀਗਾ ਉਹ, ਉਹ ਤਾਂ ਪਿੱਛੋਂ ਜਾ ਕੇ ਪਾਉਂਦਾ ਸੀ ਵੀ ਇੱਕ ਫੁੱਟ ਹੋਰ ਦੇ ਜੇ, ਪਰ ਅਸੀਂ ਨਹੀਂ ਕਦੇ ਪਿੱਛੋਂ ਪਾਛੋਂ ਰੇਹ ਪਾਈ ਸੀ ਯੂਰੀਆ।
ਨਹੀਂ ਨਹੀਂ, ਕੁਛ ਨਹੀਂ ਕਰਦੀ ਯਾਰ ਇਹ।
ਹਾਂ, ਉਹ ਸੁੰਡੀ ਨੂੰ ਸੁੰਡੀ ਨੂੰ ਥਾਂ ਕਰਨੀ ਸਗਾਂ ਦੀ
ਤੁਰਤਾਂ ਕਰਦੀ ਸੁੰਡੀ ਨੂੰ।
ਪਿੱਛੋਂ ਜਾ ਕੇ ਨਾ। ਆ ਆ ਪਈ ਹੈ ਜਿਵੇਂ ਰੂੜੀ, ਤੇ ਇੱਥੇ ਖਿੱਲਰ ਜਾਣੀ ਹੈ ਇਹ, ਇੱਧਰ ਖਿੱਲਰ ਜੋ, ਇੱਧਰ ਖਿੱਲਰ ਜੋ।
ਹਾਂ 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 ਇੱਥੇ, ਹਾਂ ਹਾਂ, ਇਹ ਪੱਠੇ ਦਾ ਯਾਰ ਤੈਨੂੰ ਦੱਸਿਆ ਵੀ ਰੂੜੀ ਤੋਂ ਬਿਨਾਂ ਨਹੀਂ।
ਹਾਂਜੀ।
ਇਹ ਤੇ ਮਾਰੀ ਸਪਰੇ ਕਿ ਨਹੀਂ ਮਾਰੀ?
ਹੂੰ, ਇੱਧਰਲੇ ਕਿਆਰੇ ਤੇ ਵੱਜੀ, ਇਹ ਤੇ ਨਹੀਂ ਮਾਰੀ। ਇਹਨੂੰ ਪਾਣੀ ਲਾ ਦਈਏ ਮੈਂ ਤਾਂ ਨਾ ਯਾਰ।
ਪਾਣੀ ਤਾਂ ਲਾ ਦਈਏ।
ਹੂੰ, ਪਾਣੀ ਲਾਤਾ ਨਾ, ਪਾਣੀ ਲਾ ਕੇ ਰੇਹ ਪਾ ਕੇ ਤੇ ਕਰਤੀ ਜਦੋਂ ਸਪਰੇਅ ਇੱਕ, ਤੇ ਬਈ ਇਹਨੇ ਮਾਕੀ ਬਣ ਜਾਣਾ।
ਪਾ ਕੇ ਨਾ ਸੜਕ ਦੇ।
ਹਾਂ, ਆਪਾਂ ਕਰਦੇ ਸੀ ਉਸ ਜਵਾਰ ਦੀ ਗੱਲ, ਤੇ ਉਹਦੇ 'ਚ ਨਾ ਉਹ ਉਹ ਜਿਹੜੀ ਬੀਜੀ ਹੈ ਜਵਾਰ, ਉਹ ਆਪਾਂ ਖੁੱਲੀ ਕਾਂਗੜ ਬੀਜੀ ਆ। ਕਈ ਵਾਰੀ ਪਤਾ ਕੀ ਗੱਲ ਹੁੰਦੀ ਹੈ, ਕਈ ਵਾਰੀ ਨਾ ਆਪਾਂ ਨੂੰ ਦੇ ਦਿੰਦੇ ਆ ਥੈਲੀਆਂ ਵਾਲੀ ਵੀ ਆਹ ਵੀ ਕਾਂਗੜ, ਆਹ ਵੀ ਕਾਂਗੜ ਆ, ਉਹ ਨਾ ਲਵੇ, ਖੁੱਲੀ ਕਾਂਗੜ ਲਿਆਵੇ, ਖੁੱਲਾ ਬੀ। ਖੁੱਲਾ ਵੀ ਆ ਨਾ ਜਿਹੜਾ ਬਰੀਕ ਹੁੰਦਾ, ਐ ਨਾ ਆਖੇ ਵੀ ਦਾਣੇ ਬਰੀਕ ਆ ਤੇ ਖਣੀ ਹੋਣੀ ਨਹੀਂ। ਆਪਾਂ ਤਾਂ ਉਹ ਲਿਆ ਕੇ ਬੀਜ ਦਿੰਦੇ ਆ ਖੁੱਲੀ ਕਾਂਗੜ ਬਰੀਕ। ਆਹ ਆਪਣੀ ਫੁੱਟਾਂ ਵਾਲੀ ਸੀ, ਫੋਟ ਫੁੱਟ ਦੀ ਹੁੰਦੀ ਆ ਤੇ ਉਹੀ ਵੱਧਦੀ ਆ ਬਈ ਇੰਨੀ। ਸਪਰੇਆਂ ਕਰਦੇ ਦੋ ਚੰਗੀਆਂ, ਕੀੜਾ ਨਾ ਪਵੇ ਇਹਨੂੰ, ਤੇ ਫੇਰ ਤਾਂ ਨਜ਼ਾਰੇ ਲਿਆ ਦਿੰਦੀ ਆ। ਇਹ ਜੇ ਵੇਖਣ ਵਾਲਾ ਪਾਣੀ ਹੈ ਕਿ ਨਹੀਂ, ਆਪਾਂ ਪਦਾਨ ਪਾਉਣਾ। ਹੂੰ, ਨਹੀਂ ਛੱਡਿਆ, ਕੱਲ ਭਰਿਆ ਮੈਂ। ਆਏ ਖੜਾ ਹੈ ਇੱਥੇ ਖੜਾ ਪਾਸੇ, ਇੱਧਰਲਾ ਪਾਸਾ ਉੱਚਾ ਥੋੜਾ ਜਿਹਾ ਹੈਗਾ ਬਾਈ। ਹੂੰ,
ਆ ਦੇਖੋ ਕਿੱਡੀ ਤੋਰੀ ਲੱਗੀ ਪਈ,
ਕਿੱਡੀ ਕੁ ਪੱਕ ਗਈ ਉਹ ਇਹ।
ਪੱਕੀ ਨਹੀਂ ਅਜੇ।
ਮੈਂ ਕੱਲ ਗਿਆ ਸੀ ਯਾਰ, ਕੱਲ ਫਿਰ ਆਇਆ ਨਾ, ਰਹਿ ਗਈ ਹੈ। ਕਿੱਥੇ ਲੱਗੀ ਪਈ ਆ?
ਆ ਦੇਖ ਲੌਂਕੀ ਦੀ ਨਾਲ
ਆਹਾ, ਹਾਂ। ਇਹ ਇਹ ਯਾਰ ਮੈਂ ਵੇਖੀ ਤਾਂ ਬਾਹਰਲੇ ਪਾਸੇ ਸੀ, ਪਰ ਮੈਂ ਇਹਦੇ ਤੇ ਜਿਹੜੀ ਆਪਾਂ ਤਾਰ ਲਾਈ ਆ ਨਾ ਅੰਦਰਲੇ ਪਾਸੇ, ਇੱਕ ਆਹ ਸੀ ਸੁੱਖੇ, ਇੱਕ ਆਹ ਸੀ ਬਈ, ਆਹ ਵੀ ਤੋੜੀਆਂ।
ਰਹਿ ਨਹੀਂ ਮੇਰੇ ਸਾਲੇ ਨੂੰ।
ਤੇ ਬਾਕੀ ਯਾਰ ਆਹ ਵੇਖੋ ਤੁਸੀਂ ਸਬਜ਼ੀ ਦਾ ਕੀ ਮੰਦਾ ਹਾਲ ਹੋਇਆ, ਮੀਂਹ ਨੇ ਕੀਤਾ।
ਘਾਹ ਹੀ ਘਾਹ ਹੋ ਗਿਆ ਬੇਹਿਸਾਬਾ। ਹੁਣ ਇਹਦੇ ਝੁੱਟੀ ਲਾਉਣੀ ਆ। ਇਹ ਐਂ ਸੀਗਾ ਵੀ ਥੋੜ੍ਹਾ ਜਿਹਾ ਬੱਤਰ ਜਿਹਾ ਹੋ ਜਾਏ ਨਾ ਕੰਮ, ਫਿਰ ਜਦੋਂ ਹੱਥਾਂ ਨਾਲ ਪੱਟਾਂਗੇ ਮਿੱਟੀ ਨਹੀਂ ਜ਼ਿਆਦਾ ਆਉਂਦੀ। ਤੇ ਬਾਕੀ ਬੱਦਲ ਫੇਰ ਬਣਿਆ ਪਿਆ, ਦੇਖੋ ਕੀ ਬਣਦਾ। ਆ ਥੱਲੇ
ਦੋ ਬੰਨੀਆਂ ਪਈਆਂ ਹੋਏ।
ਇੱਕ ਤਾਂ ਲੜੀ ਜਿਹੀ ਸੁੱਕੀ ਨਹੀਂ ਪਈ। ਆ ਆਪਣਾ ਅਮਰੂਦ, ਇਹਦੇ ਪਤਾ ਨਹੀਂ ਤਾਂ ਕੀ ਗੱਲ ਵੀ ਆ ਮੁੱਢ ਦੋ ਹੈ, ਵੀ ਦੋ ਅਮਰੂਦ ਲੱਗੇ ਵੇ ਐ। ਹੁਣ ਜਿਹੜਾ ਤੁਸੀਂ ਵੇਖੀ ਜਾਂਦੇ ਆ, ਜਿਹੜਾ ਤਾਂ ਹੈਗਾ ਸੱਜੇ ਪਾਸੇ ਉਹਨੂੰ ਤਾਂ ਲੱਗਦੇ ਲਾਲ, ਤੇ ਜਿਹੜਾ ਹੈਗਾ ਖੱਬੇ ਪਾਸੇ ਇਹਨੂੰ ਲੱਗਦੇ ਚਿੱਟੇ ਅਮਰੂਦ।
ਇਹਨਾਂ ਲੱਭ ਗਈਆਂ ਡੰਡੇ ਵਰਗੀਆਂ।
ਆਪਾਂ ਚਿੱਟੇ ਪਾਸੇ ਵਾਲਾ ਤੋੜਿਆ, ਵੇਖੋ ਲਾ ਚਿੱਟਾ, ਖੱਬੇ ਪਾਸੇ ਤੋੜਿਆ ਤੇ ਇਹ ਅਮਰੂਦ ਹੈ ਚਿੱਟਾ, ਤੇ ਜੇ ਆਪਾਂ ਸੱਜੇ ਪਾਸੇ ਤੋੜਾਂਗੇ ਤੇ ਉਹ ਲਾਲ ਹੋਊਗਾ।